ਭਾਰਤ ਨੇ ਪਠਾਨਕੋਟ ਤੋਂ ਕਤਰ ਭੇਜੀ ਗੁਲਾਬ ਦੀ ਖੁਸ਼ਬੂ ਵਾਲੀ ਲੀਚੀ ਦੀ ਪਹਿਲੀ ਖੇਪ। ਪਠਾਨਕੋਟ ਤੋਂ ਦੁਬਈ ਨੂੰ ਵੀ ਭੇਜੀ ਗਈ ਜ਼ੀਰੋ ਪੁਆਇੰਟ ਪੰਜ ਮੀਟ੍ਰਿਕ ਟਨ ਲੀਚੀ ਦੀ ਖੇਪ। Punjab ਸਰਕਾਰ ਦੇ ਖੇਤੀਬਾੜੀ ਅਤੇ ਕਿਸਾਨ ਭਲਾਈ ਮੰਤਰਾਲੇ ਦੇ ਬਾਗਬਾਨੀ ਵਿਭਾਗ ਨੇ ਦਿੱਤਾ ਅਹਿਮ ਸਹਿਯੋਗ। Punjab ਤੋਂ ਦੋਹਾ ਕਤਰ ਨੂੰ ਇੱਕ ਮੀਟ੍ਰਿਕ ਟਨ ਗੁਲਾਬ ਦੀ ਖੁਸ਼ਬੂਦਾਰ ਲੀਚੀ ਦੀ ਪਹਿਲੀ ਖੇਪ ਰਵਾਨਾ। Punjab ਦੀ ਲੀਚੀ ਦਾ ਸਵਾਦ ਕਤਰ ਤੱਕ ਪਹੁੰਚ ਚੁੱਕਿਆ ਹੈ। ਜੀ ਹਾਂ, ਬੇਸ਼ੱਕ ਬਿਹਾਰ ਦੀ ਸ਼ਾਹੀ ਲੀਚੀ ਹੈ ਜਿਹੜੀ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੈ, ਪਰ ਹੁਣ Punjab ਦੀ ਲੀਚੀ ਵੀ ਆਪਣੀ ਜਗ੍ਹਾ ਬਣਾ ਰਹੀ ਹੈ। ਤਾਂ ਵਣਜ ਅਤੇ ਉਦਯੋਗ ਮੰਤਰਾਲੇ ਦੇ ਅਨੁਸਾਰ ਤੇਈ ਜੂਨ ਨੂੰ Punjab ਦੇ ਪਠਾਨਕੋਟ ਤੋਂ ਆ ਲੀਚੀ ਦੀ ਇੱਕ ਖੇਪ ਹੈ ਜਿਹੜੀ ਕਤਰ ਭੇਜੀ ਗਈ ਹੈ। ਤਾਂ ਇਸ ਨੂੰ ਕਈ ਹੋਰ ਖਾੜੀ ਦੇਸ਼ਾਂ ਦੇ ਵਿੱਚ ਵੀ ਨਿਰਯਾਤ ਕੀਤਾ ਗਿਆ। ਤਾਂ ਭਾਰਤੀ ਕਿਸਾਨਾਂ ਅਤੇ ਬਾਗਬਾਨਾਂ ਦੇ ਲਈ ਖੁਸ਼ਖਬਰੀ ਹੈ, ਜਿੱਥੇ ਅੰਬ, ਕੇਲੇ, ਅੰਗੂਰ ਅਤੇ ਸੰਤਰੇ ਫਲਾਂ ਦੇ ਨਿਰਯਾਤ ਦੇ ਵਿੱਚ ਮੋਹਰੀ ਹਨ, ਉੱਥੇ ਹੀ ਚੈਰੀ, ਬੇਰੀਆਂ ਅਤੇ ਲੀਚੀ ਹੁਣ ਤੇਜ਼ੀ ਦੇ ਨਾਲ ਅੰਤਰਰਾਸ਼ਟਰੀ ਬਾਜ਼ਾਰਾਂ ਦੇ ਵਿੱਚ ਆਪਣੀ ਜਗ੍ਹਾ ਬਣਾ ਰਹੇ ਨੇ। ਤਾਂ ਭਾਰਤ ਵੱਲੋਂ ਪਠਾਨਕੋਟ ਤੋਂ ਕਤਰ ਨੂੰ ਗੁਲਾਬ ਦੀ ਖੁਸ਼ਬੂ ਵਾਲੀ ਲੀਚੀ ਦੀ ਪਹਿਲੀ ਖੇਪ ਹੈ ਜਿਹੜੀ ਰਵਾਨਾ ਕੀਤੀ ਗਈ ਹੈ। ਉੱਥੇ ਹੀ ਪਠਾਨਕੋਟ ਤੋਂ ਦੁਬਈ ਨੂੰ ਵੀ ਜ਼ੀਰੋ ਪੁਆਇੰਟ ਪੰਜ ਮੀਟ੍ਰਿਕ ਟਨ ਲੀਚੀ ਨਿਰਯਾਤ ਕੀਤੀ ਗਈ। ਤਾਂ A P E D A ਨੇ ਇਸ ਦੀ ਜਾਣਕਾਰੀ ਵੀ ਸਾਂਝੀ ਕੀਤੀ ਹੈ। ਤਾਂ ਭਾਰਤ ਨੇ ਕਤਰ ਨੂੰ ਗੁਲਾਬ ਦੀ ਖੁਸ਼ਬੂਦਾਰ ਲੀਚੀ ਭੇਜੀ ਹੈ। ਜੀ ਹਾਂ, ਖੁਸ਼ਬੂਦਾਰ ਲੀਚੀ ਦੀ ਪਹਿਲੀ ਖੇਪ ਹੈ ਜਿਹੜੀ ਆ ਪਠਾਨਕੋਟ ਤੋਂ ਕਤਰ ਵੱਲ ਰਵਾਨਾ ਕਰ ਦਿੱਤੀ ਗਈ ਹੈ, ਜਿਸ ਨਾਲ ਭਾਰਤ ਦੇ ਬਾਗਬਾਨੀ ਨਿਰਯਾਤ ਨੂੰ ਮਹੱਤਵਪੂਰਨ ਹੁਲਾਰਾ ਮਿਲਿਆ। ਤਾਂ ਇੱਕ ਮੀਟ੍ਰਿਕ ਟਨ ਖੁਸ਼ਬੂਦਾਰ ਲੀਚੀ ਦੀ ਪਹਿਲੀ ਖੇਪ ਆ ਦੋਹਾ ਭੇਜੀ ਗਈ ਹੈ। ਤਾਂ ਦੱਸ ਦਈਏ ਕਿ Punjab ਸਰਕਾਰ ਦੇ ਖੇਤੀਬਾੜੀ ਅਤੇ ਕਿਸਾਨ ਭਲਾਈ ਮੰਤਰਾਲੇ ਦੇ ਬਾਗਬਾਨੀ ਵਿਭਾਗ ਦੇ ਸਹਿਯੋਗ ਦੇ ਨਾਲ ਵਣਜ ਅਤੇ ਉਦਯੋਗ ਮੰਤਰਾਲੇ ਦੇ ਅਧੀਨ ਖੇਤੀਬਾੜੀ ਅਤੇ Food Product Export Development Authority ਨੇ ਪਠਾਨਕੋਟ Punjab ਤੋਂ ਦੋਹਾ ਕਤਰ ਨੂੰ ਇੱਕ ਮੀਟ੍ਰਿਕ ਟਨ ਗੁਲਾਬ ਦੀ ਖੁਸ਼ਬੂਦਾਰ ਲੀਚੀ ਦੀ ਪਹਿਲੀ ਖੇਪ ਨੂੰ ਰਵਾਨਾ ਕੀਤਾ। ਤਾਂ ਇਸ ਤੋਂ ਇਲਾਵਾ ਪਠਾਨਕੋਟ ਤੋਂ ਦੁਬਈ ਨੂੰ ਵੀ ਜ਼ੀਰੋ ਪੁਆਇੰਟ ਪੰਜ ਮੀਟ੍ਰਿਕ ਟਨ ਲੀਚੀ ਹੈ ਜਿਹੜੀ ਨਿਰਯਾਤ ਕੀਤੀ ਗਈ, ਜੋ ਕਿ ਨਿਰਯਾਤ ਦੇ ਵਿੱਚ ਇੱਕ ਦੋਹਰੀ ਪ੍ਰਾਪਤੀ ਹੈ ਤੇ ਵਿਸ਼ਵ ਹੈ ਜਿਹੜਾ ਤਾਜ਼ੇ ਫਲ ਬਾਜ਼ਾਰਾਂ ਦੇ ਵਿੱਚ ਭਾਰਤ ਦੀ ਸੰਭਾਵਨਾ ਨੂੰ ਮਜ਼ਬੂਤ ਕਰਦਾ ਹੈ। ਤਾਂ ਇਹ ਮੀਲ ਪੱਥਰ ਪਹਿਲ ਭਾਰਤ ਦੇ ਬਾਗਬਾਨੀ ਉਤਪਾਦਾਂ ਦੀ ਉੱਤਮਤਾ ਨੂੰ ਉਜਾਗਰ ਕਰਦੀ ਹੈ, ਉੱਥੇ ਹੀ ਦੇਸ਼ ਦੀ ਵੱਧਦੀ ਖੇਤੀ ਨਿਰਯਾਤ ਸੰਭਾਵਨਾ ਨੂੰ ਵੀ ਉਜਾਗਰ ਕਰਦੀ ਹੈ। ਇਹ ਕਿਸਾਨ ਭਾਈਚਾਰਿਆਂ ਨੂੰ ਉਹਨਾਂ ਦੇ ਤਾਜ਼ੇ ਅਤੇ ਉੱਚ ਮੁੱਲ ਵਾਲੇ ਉਤਪਾਦਾਂ ਦੇ ਲਈ ਅੰਤਰਰਾਸ਼ਟਰੀ ਬਾਜ਼ਾਰਾਂ ਤੱਕ ਪਹੁੰਚ ਪ੍ਰਦਾਨ ਕਰਕੇ ਬਹੁਤ ਸਾਰੇ ਮੌਕੇ ਵੀ ਪ੍ਰਦਾਨ ਕਰਦੀ ਹੈ। ਰਾਸ਼ਟਰੀ ਬਾਗਬਾਨੀ ਬੋਰਡ ਦੇ ਅਨੁਸਾਰ ਵਿੱਤੀ ਸਾਲ ਦੋ ਹਜ਼ਾਰ ਤੇਈ ਚੌਵੀ ਦੇ ਲਈ Punjab ਦਾ ਲੀਚੀ ਉਤਪਾਦਨ ਹੈ ਜਿਹੜਾ ਇਕਹੱਤਰ ਹਜ਼ਾਰ ਚਾਰ ਸੌ ਨੱਬੇ ਮੀਟ੍ਰਿਕ ਟਨ ਰਿਹਾ, ਜੋ ਕਿ ਭਾਰਤ ਦੇ ਕੁੱਲ ਲੀਚੀ ਉਤਪਾਦਨ ਦੇ ਵਿੱਚ ਬਾਰਾਂ ਪੁਆਇੰਟ ਉਨਤਾਲੀ ਪ੍ਰਤੀਸ਼ਤ ਯੋਗਦਾਨ ਪਾਉਂਦਾ ਹੈ। ਇਸੇ ਸਮੇਂ ਦੌਰਾਨ ਭਾਰਤ ਨੇ ਛੇ ਸੌ ਉਨਤਾਲੀ ਪੁਆਇੰਟ ਤਰਵੰਜਾ ਮੀਟ੍ਰਿਕ ਟਨ ਲੀਚੀ ਦਾ ਨਿਰਯਾਤ ਕੀਤਾ ਹੈ। ਕਾਸ਼ਤ ਅਧੀਨ ਰਕਬਾ ਚਾਰ ਹਜ਼ਾਰ ਤਿੰਨ ਸੌ ਸਤਾਈ ਹੈਕਟੇਅਰ ਸੀ, ਜਿਸ ਦੀ ਔਸਤਨ ਪੈਦਾਵਾਰ ਸੋਲਾਂ ਹਜ਼ਾਰ ਪੰਜ ਸੌ ਤੇਈ ਕਿਲੋਗ੍ਰਾਮ ਹੈਕਟੇਅਰ ਰਹੀ ਸੀ। ਤਾਂ ਰਵਾਨਾ ਕੀਤੀ ਗਈ ਖੇਪ ਦੇ ਵਿੱਚ ਪ੍ਰੀਮੀਅਮ ਪਠਾਨਕੋਟ ਲੀਚੀ ਦਾ ਇੱਕ ਰੀਫਰ ਪੈਲੇਟ ਸ਼ਾਮਲ ਸੀ, ਜੋ ਕਿ ਖੇਤਰ ਦੇ ਉਤਪਾਦਕਾਂ ਦੇ ਲਈ ਵੀ ਇੱਕ ਵੱਡਾ ਕਦਮ ਹੈ। ਵਿਸ਼ੇਸ਼ ਤੌਰ ਉੱਤੇ ਵਿੱਤੀ ਸਾਲ ਦੋ ਹਜ਼ਾਰ ਚੌਵੀ ਪੱਚੀ ਅਪ੍ਰੈਲ ਮਾਰਚ ਦੌਰਾਨ ਭਾਰਤ ਦੇ ਫਲਾਂ ਅਤੇ ਸਬਜ਼ੀਆਂ ਦੀ ਬਰਾਮਦ ਯੂ ਐਸ ਡੀ ਤਿੰਨ ਪੁਆਇੰਟ ਸਤਾਸੀ ਬਿਲੀਅਨ ਤੱਕ ਪਹੁੰਚ ਗਈ ਹੈ, ਜੋ ਕਿ ਪਿਛਲੇ ਸਾਲ ਦੇ ਮੁਕਾਬਲੇ ਪੰਜ ਪੁਆਇੰਟ ਸਤਾਹਠ ਪ੍ਰਤੀਸ਼ਤ ਦੀ ਵਾਧਾ ਦਰਸਾਉਂਦੀ ਹੈ, ਜਦੋਂ ਕਿ ਅੰਬ, ਕੇਲੇ, ਅੰਗੂਰ ਅਤੇ ਸੰਤਰੇ ਫਲਾਂ ਦੇ ਨਿਰਯਾਤ ਉੱਤੇ ਹਾਵੀ ਹਨ। ਉੱਥੇ ਹੀ ਚੈਰੀ, ਬੇਰੀਆਂ ਅਤੇ ਲੀਚੀ ਹੁਣ ਤੇਜ਼ੀ ਦੇ ਨਾਲ ਅੰਤਰਰਾਸ਼ਟਰੀ ਬਾਜ਼ਾਰਾਂ ਦੇ ਵਿੱਚ ਆਪਣਾ ਰਸਤਾ ਬਣਾ ਰਹੇ ਨੇ। ਤਾਂ ਭਾਰਤ ਨੇ ਪਠਾਨਕੋਟ ਤੋਂ ਗੁਲਾਬ ਦੀ ਖੁਸ਼ਬੂ ਵਾਲੀ ਲੀਚੀ ਦੀ ਪਹਿਲੀ ਖੇਪ ਹੈ ਜਿਹੜੀ ਕਤਰ ਭੇਜੀ ਹੈ। ਤਾਂ ਪਠਾਨਕੋਟ ਤੋਂ ਦੁਬਈ ਨੂੰ ਵੀ ਜ਼ੀਰੋ ਪੁਆਇੰਟ ਪੰਜ ਮੀਟ੍ਰਿਕ ਟਨ ਲੀਚੀ ਦੀ ਖੇਪ ਹੈ ਜਿਹੜੀ ਨਿਰਯਾਤ ਕੀਤੀ ਗਈ। ਤਾਂ ਪੰਜਾਬ ਸਰਕਾਰ ਦੇ ਖੇਤੀਬਾੜੀ ਅਤੇ ਕਿਸਾਨ ਭਲਾਈ ਮੰਤਰਾਲੇ ਦੇ ਬਾਗਬਾਨੀ ਵਿਭਾਗ ਵੱਲੋਂ ਅਹਿਮ ਸਹਿਯੋਗ ਦਿੱਤਾ ਗਿਆ। ਤਾਂ ਹੁਣ ਬਿਹਾਰ ਤੋਂ ਬਾਅਦ ਪੰਜਾਬ ਦੇ ਵਿੱਚ ਵੀ ਲੀਚੀ ਹੈ ਜਿਹੜੀ ਉਹ ਵਿਦੇਸ਼ਾਂ ਦੇ ਵਿੱਚ ਪਹੁੰਚ ਰਹੀ ਹੈ ਤੇ ਪੰਜਾਬ ਦੇ ਲਈ ਇਹ ਬਹੁਤ ਹੀ ਮਾਣ ਵਾਲੀ ਗੱਲ ਹੈ। ਉੱਥੇ ਹੀ ਕਿਸਾਨ ਵੱਧ ਤੋਂ ਵੱਧ ਰਕਬਾ ਜਿਹੜਾ ਉਹ ਲੀਚੀ ਦਾ ਬੀਜ ਸਕਦੇ ਨੇ ਤੇ ਚੰਗਾ ਮੁਨਾਫਾ ਕਮਾ ਸਕਦੇ ਨੇ।